ਦੋਸਤੋ, illuminati ਬਾਰੇ ਦੁਨੀਆ ਦੇ ਵਿੱਚ ਚਰਚਾ ਛਿੜੀ ਰਹਿੰਦੀ ਹੈ ਤੇ ਅੱਜ ਕੱਲ੍ਹ ਇਹ ਚਰਚਾ ਪੰਜਾਬ ਵਿੱਚ ਵੀ ਛਿੜੀ ਹੋਈ ਹੈ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਕਿ illuminati ਕੀ ਹੈ, ਇਹ ਕਦੋਂ ਹੋਂਦ ਵਿੱਚ ਆਈ, ਇਹ ਕਿਵੇਂ ਕੰਮ ਕਰਦੀ ਹੈ ਤੇ ਕਿਹੜੇ-ਕਿਹੜੇ ਲੋਕ ਇਸ ਦੇ ਨਾਲ ਜੁੜੇ ਰਹੇ ਆ। ਹੁਣ ਗੱਲ ਕਰਦੇ ਹਾਂ ਕਿ illuminati ਕੀ ਹੈ। illuminati ਇੱਕ ਖੂਫੀਆ ਸੰਗਠਨ ਆ ਜਿਸ ਦੀ ਸਥਾਪਨਾ ਐਡਮ ਵੱਲੋਂ ਇੱਕ ਮਈ ਸਤਾਰਾਂ ਸੌ ਛਿਹੱਤਰ ਨੂੰ ਕੀਤੀ ਜਾਂਦੀ ਹੈ। ਜੇਕਰ ਆਪਾਂ ਐਡਮ ਦੇ ਪਿਛੋਕੜ ਵੱਲ ਦੇਖੀਏ ਤਾਂ ਉਹ ਜਰਮਨੀ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਧਰਮ ਅਤੇ ਧਾਰਮਿਕ ਕਾਨੂੰਨ ਦੇ ਪ੍ਰੋਫੈਸਰ ਸੀ। ਉਹ ਚਾਹੁੰਦੇ ਸੀਗੇ ਕਿ ਇਨਸਾਨ ਨੂੰ ਆਜ਼ਾਦੀ ਨਾਲ ਜ਼ਿੰਦਗੀ ਜਿਉਣ ਦਾ ਹੱਕ ਹੋਣਾ ਚਾਹੀਦਾ ਹੈ। ਉਹ ਕਹਿੰਦੇ ਸੀਗੇ ਕਿ ਧਰਮ ਦੀਆਂ ਵੀ ਇਨਸਾਨ ਦੇ ਉੱਤੇ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਬੰਦਸ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਸਤਾਰਾਂ ਸੌ ਛਿਹੱਤਰ ਦਾ ਉਹ ਦੌਰ ਸੀ ਜਦੋਂ ਧਰਮ ਅਤੇ ਸਰਕਾਰਾਂ ਲੋਕਾਂ ਦੇ ਉੱਤੇ ਰਾਜ ਕਰਦੀਆਂ ਸੀ ਤੇ ਉਹ ਇਸ ਤੋਂ ਲੋਕਾਂ ਨੂੰ ਆਜ਼ਾਦੀ ਦਿਵਾਉਣਾ ਚਾਹੁੰਦੇ ਸੀ। ਉਹ ਇੱਕ ਉਦਾਹਰਨ ਦਿੰਦੇ ਸੀਗੇ ਕਿ ਜਿਵੇਂ ਆਤਮ ਹੱਤਿਆ ਆ, ਉਸ ਦੀ ਆਜ਼ਾਦੀ ਇਨਸਾਨ ਨੂੰ ਹੋਣੀ ਚਾਹੀਦੀ ਹੈ। ਧਰਮ ਕਹਿੰਦਾ ਸੀਗਾ ਕਿ ਇਨਸਾਨ ਨੂੰ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ ਤੇ ਐਡਮ ਕਹਿੰਦੇ ਸੀ ਜੇਕਰ ਇਨਸਾਨ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਤਾਂ ਉਹਨੂੰ ਇਹ ਆਜ਼ਾਦੀ ਹੋਣੀ ਚਾਹੀਦੀ ਹੈ ਕਿ ਉਹ ਆਤਮ ਹੱਤਿਆ ਕਰ ਸਕੇ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਐਡਮ ਦੇ ਵਿਚਾਰ ਸੀ ਜਿਨ੍ਹਾਂ ਕਰਕੇ ਉਹ ਇਸ ਸੰਗਠਨ ਦਾ ਜਿਹੜਾ ਹੈ ਨਿਰਮਾਣ ਕਰਦੇ ਆ ਆਪਣੀ ਯੂਨੀਵਰਸਿਟੀ ਦੇ ਚਾਰ ਪੰਜ ਵਿਦਿਆਰਥੀਆਂ ਦੇ ਨਾਲ ਮਿਲ ਕੇ, ਤੇ ਉਹ ਇਸ ਦਾ ਨਾਮ ਰੱਖਦੇ ਆ ਆਰਡਰ ਆਫ illuminati। ਜਿਵੇਂ ਜਿਵੇਂ ਲੋਕਾਂ ਨੂੰ ਇਸ ਸੰਗਠਨ ਬਾਰੇ ਪਤਾ ਲੱਗਦਾ ਆ, ਲੋਕ ਇਸ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦੇ ਆ ਤੇ ਜਲਦੀ ਹੀ ਜਿਹੜਾ ਬਹੁਤ ਸਾਰੇ ਲੋਕ ਇਸ ਸੰਗਠਨ ਦੇ ਨਾਲ ਜੁੜ ਜਾਂਦੇ ਆ, ਜੋ ਸਰਕਾਰ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਸਰਕਾਰ ਇਹਦੀਆਂ ਗਤੀਵਿਧੀਆਂ ਦੇ ਉੱਤੇ ਨਿਗਾਹ ਰੱਖਣ ਦੀ ਕੋਸ਼ਿਸ਼ ਕਰਦੀ ਹੈ ਤੇ ਬਾਅਦ ਦੇ ਵਿੱਚ ਸਰਕਾਰ ਇਸ ਸੰਗਠਨ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੰਦੀ ਹੈ। ਇਸ ਇਕੱਲੇ ਸੰਗਠਨ ਤੇ ਨਹੀਂ, ਜਿੰਨੇ ਵੀ ਖੂਫੀਆ ਸੰਗਠਨ ਕੰਮ ਕਰਦੇ ਸੀ ਉਹਨਾਂ ਦੇ ਉੱਤੇ ਸਰਕਾਰ ਪਾਬੰਦੀ ਲਗਾ ਦਿੰਦੀ ਹੈ ਤੇ ਐਡਮ ਨੂੰ ਜਿਹੜਾ ਹੈ ਦੇਸ਼ ਨਿਕਾਲਾ ਦੇ ਦਿੱਤਾ ਜਾਂਦਾ, ਜਾਂ ਆਪਾਂ ਕਹਿ ਦਈਏ ਕਿ ਉਹਨੂੰ ਸ਼ਹਿਰ ਦੇ ਵਿੱਚੋਂ ਕੱਢ ਦਿੱਤਾ ਜਾਂਦਾ। ਕੁਝ ਸਮਾਂ ਜਿਹੜੇ ਆ ਐਡਮ ਸ਼ਾਂਤ ਰਹਿੰਦੇ ਆ ਤੇ ਦੁਬਾਰਾ ਫਿਰ ਉਹ ਜਿਹੜਾ ਆ ਗਤੀਵਿਧੀਆਂ ਨੂੰ ਸ਼ੁਰੂ ਕਰ ਦਿੰਦੇ ਆ। ਮੰਨਿਆ ਜਾਂਦਾ ਹੈ ਕਿ ਉਹਨਾਂ ਵੱਲੋਂ illuminati ਦੇ ਉੱਤੇ ਇੱਕ ਕਿਤਾਬ ਵੀ ਲਿਖੀ ਗਈ ਸੀ ਜੋ ਅੱਜਕੱਲ੍ਹ ਜਰਮਨੀ ਦੇ ਇੱਕ ਮਿਊਜ਼ੀਅਮ ਦੇ ਵਿੱਚ ਪਈ ਹੋਈ ਹੈ। ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਇਸ ਬਾਰੇ ਤਾਂ ਅਸੀਂ ਨਹੀਂ ਕਹਿ ਸਕਦੇ, ਪਰ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਬਾਰੇ ਗੱਲਬਾਤ ਕਰਦੇ ਆ। ਜਦੋਂ ਸਰਕਾਰ ਵੱਲੋਂ ਆਰਡਰ ਆਫ illuminati ਸੰਗਠਨ ਦੇ ਉੱਤੇ ਪਾਬੰਦੀ ਲਗਾਈ ਜਾਂਦੀ ਹੈ ਤੇ ਇਹ ਖੂਫੀਆ ਸੰਗਠਨ ਬਣ ਜਾਂਦਾ ਆ। ਇਹ ਜਿਹੜਾ ਖੂਫੀਆ ਤੌਰ ਤੇ ਕੰਮ ਕਰਦਾ ਤੇ ਆਪਣੇ ਨਾਲ ਲੋਕਾਂ ਨੂੰ ਜੋੜਦਾ ਆ। ਇਹ ਤਾਂ ਹੈ ਇਸ ਦੀ ਸ਼ੁਰੂਆਤ ਕਿ illuminati ਸੰਗਠਨ ਦੀ ਸ਼ੁਰੂਆਤ ਕਿਵੇਂ ਹੋਈ। ਤੇ ਹੁਣ ਗੱਲ ਕਰਦੇ ਹਾਂ ਕਿ ਇਹ ਕੰਮ ਕਿਵੇਂ ਕਰਦਾ ਆ। ਅਸੀਂ ਜਦੋਂ ਇੰਟਰਨੈਟ ਦੇ ਉੱਤੇ ਸਰਚ ਮਾਰਦੇ ਹਾਂ ਤਾਂ ਜਿਹੜੇ illuminati ਦੇ ਚਿੰਨ੍ਹ ਆਉਂਦੇ ਆ, ਉਹਨਾਂ ਵਿੱਚੋਂ ਸਭ ਤੋਂ ਪਹਿਲਾਂ ਚਿੰਨ੍ਹ ਆਉਂਦਾ ਆ ਪਿਰਾਮਿਡ ਦੇ ਵਿੱਚ ਇੱਕ ਅੱਖ ਬਣੀ ਹੁੰਦੀ ਹੈ, ਯਾਨੀ ਕਿ ਇੱਕ ਤਿਕੋਣ ਹੁੰਦਾ ਹੈ ਜਿਹੜਾ ਉੱਪਰੋਂ ਤੰਗ ਤੇ ਥੱਲੋਂ ਜਿਹੜਾ ਹੈ ਖੁੱਲਾ ਹੁੰਦਾ ਆ। ਇਹ ਇਹਦਾ ਚਿੰਨ੍ਹ ਮੰਨਿਆ ਜਾਂਦਾ ਹੈ ਜਿਸ ਦੇ ਵਿਚਕਾਰ ਇੱਕ ਅੱਖ ਹੁੰਦੀ ਹੈ। ਮੰਨਿਆ ਜਾਂਦਾ ਹੈ ਕਿ illuminati ਦੇ ਵਿੱਚ ਤਿੰਨ ਪੜਾਅ ਹੁੰਦੇ ਆ, ਯਾਨੀ ਕਿ ਤਿੰਨ ਲੈਵਲ ਦੇ ਉੱਤੇ ਲੋਕ ਜਿਹੜੇ ਆ ਕੰਮ ਕਰਦੇ ਆ।
ਜਿਹੜਾ ਪਹਿਲਾ ਲੈਵਲ ਹੈ, ਇਹਦੇ ਵਿੱਚ ਜਿਹੜੇ ਹੈ ਚਾਰ ਤਰ੍ਹਾਂ ਦੇ ਲੋਕ ਹੁੰਦੇ ਆ। ਜਿਹੜੇ ਉਹ ਲੋਕ ਹੁੰਦੇ ਆ ਜਿਹੜੇ ਨਵੇਂ-ਨਵੇਂ illuminati ਦੇ ਨਾਲ ਜੁੜਦੇ ਆ, ਉਹਨਾਂ ਦੇ ਵੀ ਆਪਣੇ ਇੱਕ ਲੈਵਲ ਹੁੰਦਾ ਆ। ਚਾਰ ਤਰ੍ਹਾਂ ਦੇ ਲੋਕ ਇਸ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਆ। ਫਿਰ ਆਉਂਦਾ ਆ ਦੂਸਰਾ ਪੱਧਰ, ਇਹਦੇ ਵਿੱਚ ਪੰਜ ਤਰ੍ਹਾਂ ਦੇ ਲੋਕ ਕੰਮ ਕਰਦੇ ਆ। ਇਹ ਲੋਕਾਂ ਦਾ ਕੰਮ ਹੁੰਦਾ ਆ, ਜਿਹੜੇ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਜਿਹੜਾ ਪਹਿਲਾ ਲੈਵਲ ਹੁੰਦਾ ਆ, ਉਹਨਾਂ ਲੋਕਾਂ ਨੂੰ ਇਕੱਠਾ ਕਰਨਾ, ਉਹਨਾਂ ਨੂੰ ਸੰਗਠਨ ਬਾਰੇ ਦੱਸਣਾ। ਉਹ ਜਿਹੜੇ ਸਾਰੇ ਆ ਸੰਗਠਨ ਦੀਆਂ ਮੀਟਿੰਗਾਂ ਦੇ ਵਿੱਚ ਹਿੱਸਾ ਲੈ ਸਕਦੇ ਆ। ਇਹ ਜਿਹੜੀਆਂ ਮੀਟਿੰਗਾਂ ਗੁਪਤ ਹੁੰਦੀਆਂ ਆ। ਤੇ ਪਹਿਲੇ ਨੰਬਰ ਤੇ ਆਉਂਦੇ ਆ, ਜਿਹੜਾ ਇਹਦਾ ਪਹਿਲਾ ਲੈਵਲ ਆ, ਇਹਦੇ ਵਿੱਚ ਵੀ ਚਾਰ ਤਰ੍ਹਾਂ ਦੇ ਜਿਹੜੇ ਹੈ ਅਹੁਦੇ ਮੰਨੇ ਜਾਂਦੇ ਆ, ਜਿਵੇਂ ਕਿੰਗ ਹੋ ਗਿਆ, ਪ੍ਰਿੰਸ ਹੋ ਗਿਆ, ਹੋਰ ਵੀ ਕਈ ਅਹੁਦੇ ਆ, ਯਾਨੀ ਕਿ ਚਾਰ ਤਰ੍ਹਾਂ ਦੇ ਅਹੁਦੇ ਇਹਦੇ ਵਿੱਚ ਸ਼ਾਮਲ ਕੀਤੇ ਜਾਂਦੇ ਆ। ਇਹ ਉਹ ਲੋਕ ਆ ਜਿਹੜੇ illuminati ਦੇ ਸੰਗਠਨ ਨੂੰ ਚਲਾਉਂਦੇ ਆ। ਪਰ ਲੋਕ ਕਹਿੰਦੇ ਆ ਕਿ ਇੱਕ ਖੂਫੀਆ ਸੰਗਠਨ ਹੈ ਜਿਸ ਦੀਆਂ ਮੀਟਿੰਗਾਂ ਬਾਰੇ ਵੀ ਕੁਝ ਨਹੀਂ ਪਤਾ ਲੱਗਦਾ ਤੇ ਕਿਹੜੇ ਲੋਕ ਇਸ ਨੂੰ ਚਲਾਉਂਦੇ ਆ, ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ ਮਿਲਦੀ। ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਬਹੁਤ ਸਾਰੇ ਸਾਜ਼ਿਸ਼ ਦੇ ਸਿਧਾਂਤ ਜਿਹੜੇ ਆ ਸਦੀਆਂ ਤੋਂ ਚੱਲਦੇ ਆਉਂਦੇ ਆ ਤੇ ਜਿਹੜਾ illuminati ਹੈ, ਇਹ ਵੀ ਇੱਕ ਸਾਜ਼ਿਸ਼ ਦਾ ਸਿਧਾਂਤ ਹੀ ਆ। ਜੇਕਰ ਆਪਾਂ ਗੱਲ ਕਰੀਏ ਸਾਜ਼ਿਸ਼ ਦੇ ਸਿਧਾਂਤਾਂ ਦੀ, ਤਾਂ ਪਹਿਲਾ ਜਿਹੜਾ ਰਿਕਾਰਡ ਕੀਤਾ ਜਾਂਦਾ ਆ, ਉਹ ਕੀਤਾ ਜਾਂਦਾ ਆ ਚੌਂਹਠ ਏਡੀ ਦੇ ਵਿੱਚ, ਜੋ ਕਿ ਰੋਮ ਦੇ ਵਿੱਚ ਹੁੰਦਾ ਆ। ਇਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਰੋਮ ਦੇ ਵਿੱਚ ਇੱਕ ਅੱਗ ਲੱਗਦੀ ਹੈ ਤੇ ਜਿਹਦੇ ਵਿੱਚ ਦੋ ਤਿਹਾਈ ਰੋਮ ਜਿਹੜਾ ਆ ਸੜ ਕੇ ਸੁਆਹ ਹੋ ਜਾਂਦਾ ਹੈ। ਜਦੋਂ ਰੋਮ ਸੜ ਕੇ ਸੁਆਹ ਹੁੰਦਾ ਤਾਂ ਉਸ ਦਾ ਜਿਹੜਾ ਰਾਜਾ ਹੁੰਦਾ ਹੈ ਨੀਰੋ, ਉਹ ਦੇਸ਼ ਨੂੰ ਛੱਡ ਕੇ ਚਲਾ ਜਾਂਦਾ ਹੈ। ਜਦੋਂ ਅੱਗ ਬੁਝਦੀ ਹੈ ਤਾਂ ਉਹ ਵਾਪਸ ਆਉਂਦਾ ਹੈ। ਵਾਪਸ ਆ ਕੇ ਜਿਹੜਾ ਉਹ ਉਸ ਥਾਂ ਦੇ ਉੱਤੇ ਇੱਕ ਪੈਲਸ ਦਾ ਨਿਰਮਾਣ ਕਰਦਾ ਹੈ। ਲੋਕ ਇਹ ਕਹਿੰਦੇ ਆ ਕਿ ਇਹ ਜਿਹੜੀ ਅੱਗ ਲੱਗੀ ਸੀ ਰੋਮ ਦੇ ਵਿੱਚ, ਜਿਹਦੇ ਵਿੱਚ ਦੋ ਤਿਹਾਈ ਰੋਮ ਸੜ ਕੇ ਸੁਆਹ ਹੋ ਗਿਆ ਸੀ, ਇਹ ਅੱਗ ਜਿਹੜੀ ਆ ਉਸਦੇ ਰਾਜੇ ਵੱਲੋਂ ਹੀ ਲਗਾਈ ਗਈ ਸੀ। ਅਸਲ ਦੇ ਵਿੱਚ ਕੀ ਸੱਚਾਈ ਆ, ਆਪਾਂ ਇਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ। ਜਦੋਂ ਤੁਸੀਂ ਰਿਸਰਚ ਪੇਪਰ ਦੇਖੋਗੇ ਤਾਂ ਤੁਹਾਨੂੰ ਇਹ ਚੀਜ਼ਾਂ ਉਹਦੇ ਵਿੱਚ ਮਿਲ ਜਾਣਗੀਆਂ। ਇਸੇ ਤਰ੍ਹਾਂ illuminati ਬਾਰੇ ਵੀ ਵੱਖੋ ਵੱਖਰੇ ਲੋਕ ਵੱਖੋ ਵੱਖਰੀ ਰਾਏ ਰੱਖਦੇ ਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਕਈ ਲੋਕ ਕਹਿੰਦੇ ਹੈ ਕਿ ਇਹ ਸੰਗਠਨ ਦਾ ਨਿਰਮਾਣ ਜਿਹੜਾ ਹੈ ਸਤਾਰਾਂ ਸੌ ਛਿਹੱਤਰ ਦੇ ਵਿੱਚ ਹੋਇਆ ਤੇ ਸਤਾਰਾਂ ਸੌ ਪਚਾਸੀ ਦੇ ਵਿੱਚ ਇਹ ਸੰਗਠਨ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇਹ ਸੰਗਠਨ ਰਿਹਾ ਹੀ ਨਹੀਂ, ਇਹ ਕੋਈ ਕੰਮ ਹੀ ਨਹੀਂ ਕਰਦਾ। ਪਰ ਦੂਜੇ ਪਾਸੇ ਲੋਕ ਇਹ ਕਹਿੰਦੇ ਆ ਕਿ ਅਜਿਹਾ ਨਹੀਂ, ਅੱਜ ਤੱਕ ਦੁਨੀਆ ਦੇ ਉੱਤੇ ਜਿਹੜਾ ਹੈ illuminati ਕੰਮ ਕਰ ਰਿਹਾ ਹੈ, ਪਰ ਇਹ ਖੂਫੀਆ ਸੰਗਠਨ ਦੇ ਤੌਰ ਤੇ ਕੰਮ ਕਰ ਰਿਹਾ ਹੈ ਤੇ ਇਹਦੇ ਵਿੱਚ ਦੁਨੀਆ ਦੇ ਜਿਹੜੇ ਬਿਜ਼ਨਸਮੈਨ ਆ, ਜਿਹੜੇ ਆਪਣੇ ਸੈਲੀਬ੍ਰਿਟੀਜ਼ ਆ, ਉਹਨਾਂ ਵਿੱਚੋਂ ਸੱਤਰ ਫੀਸਦੀ ਜਿਹੜੇ ਆ ਇਹਦੇ ਨਾਲ ਜੁੜੇ ਹੋਏ ਆ। ਜੇਕਰ ਆਪਾਂ illuminati ਦੀ ਗੱਲ ਕਰੀਏ, ਇਹਦੇ ਚਿੰਨ੍ਹਾਂ ਦੀ, ਜਿਹੜਾ ਉਸ ਸਮੇਂ ਲੋਗੋ ਦਿੱਤਾ ਗਿਆ ਸੀਗਾ, ਜਾਂ ਕਹਿ ਲਈਏ ਕਿ ਜਿਹੜਾ ਚੀਜ਼ ਮੇਨ ਜਿਹੜੀ ਹੈ ਸਾਹਮਣੇ ਆਉਂਦੀ ਸੀ, ਉਹ ਆਉਂਦੀ ਸੀ ਉੱਲੂ। ਉੱਲੂ ਨੂੰ ਜਿਹੜਾ ਹੈ ਗਿਆਨ ਦਾ ਦੇਵਤਾ ਮੰਨਿਆ ਜਾਂਦਾ ਸੀਗਾ, ਉਹਨੂੰ ਗਿਆਨ ਦੇਣ ਵਾਲਾ ਮੰਨਿਆ ਜਾਂਦਾ ਸੀ। ਇਸ ਲਈ ਕਹਿੰਦੇ ਆ ਕਿ ਇਲੂਮੀਨਾਤੀਆਂ ਨੇ ਜਿਹੜਾ ਹੈ ਉੱਲੂ ਨੂੰ ਸ਼ਾਮਲ ਕੀਤਾ ਸੀਗਾ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਕਈ ਸੈਲੀਬ੍ਰਿਟੀ ਜਿਹੜੇ ਹੈ ਆਪਣੀ ਜਦੋਂ ਪਰਫਾਰਮੈਂਸ ਦਿੰਦੇ ਆ ਤੇ ਉਹਦੇ ਵਿੱਚ illuminati ਦੇ ਚਿੰਨ੍ਹ ਬਣਾਉਂਦੇ ਆ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਇਹ illuminati ਦੇ ਨਾਲ ਜੁੜੇ ਹੋਏ ਆ। ਜਿਵੇਂ ਕਿ ਉਹ ਜਿਹੜਾ ਹੈ ਇੱਕ ਪੈਰਾਮਿਡ ਬਣਾਉਂਦੇ ਆ, ਯਾਨੀ ਇੱਕ ਤਿਕੋਣ ਬਣਾਉਂਦੇ ਆ ਤੇ ਆਪਣੀ ਅੱਖ ਨੂੰ ਦਿਖਾਉਂਦੇ ਆ। ਕਈ ਲੋਕ ਕਹਿ ਦਿੰਦੇ ਆ ਕਿ ਉਹ ਆਪਣੇ ਇੱਕ ਹੱਥ ਦੇ ਨਾਲ ਆਪਣੀ ਇੱਕ ਅੱਖ ਨੂੰ ਢੱਕ ਕੇ ਜਿਹੜਾ ਹੈ ਫੋਟੋ ਖਿਚਵਾਉਂਦੇ ਆ।
ਤੇ ਕਈ ਲੋਕ ਜਿਹੜੇ ਆ ਇਹ ਵੀ ਕਹਿੰਦੇ ਆ ਕਿ ਕਈ ਸੈਲੀਬ੍ਰਿਟੀਜ਼ ਜਿਹੜੇ ਆਪਣੀਆਂ ਬਾਹਾਂ ਦੇ ਉੱਤੇ ਟੈਟੂ ਬਣਵਾ ਲੈਂਦੇ ਆ ਉੱਲੂ ਦਾ, ਕਈ ਜਿਹੜੇ ਹੈ ਆਪਣੇ ਲੋਗੋ ਦੇ ਵਿੱਚ ਉੱਲੂ ਨੂੰ ਸ਼ਾਮਲ ਕਰਦੇ ਆ, ਜਿਸ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜਾ ਹੈ illuminati ਦਾ ਬੰਦਾ ਹੈ। ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਆਪਾਂ ਨਹੀਂ ਕਹਿ ਸਕਦੇ, ਪਰ ਇਹ ਮੰਨਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ illuminati ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀ ਸੰਖਿਆ ਸੱਤਰ ਫੀਸਦੀ ਹੈ, ਜਿਹੜਾ ਸਾਡੇ ਦੁਨੀਆ ਦਾ ਉੱਪਰਲਾ ਤਬਕਾ ਹੈਗਾ ਜਿਹੜਾ ਦੁਨੀਆ ਦੇ ਉੱਤੇ ਰਾਜ ਕਰਦਾ ਆ। ਤਿੰਨ ਘਟਨਾਵਾਂ ਦੁਨੀਆ ਦੇ ਵਿੱਚ ਅਹਿਮ ਮੰਨੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਪਿੱਛੇ ਜਿਹੜਾ ਹੈ ਇਲੂਮੀਨਾਟੀਆਂ ਦਾ ਹੱਥ ਕਿਹਾ ਜਾਂਦਾ ਹੈ। ਲੋਕ ਇਹ ਗੱਲ ਅਕਸਰ ਹੀ ਕਹਿੰਦੇ ਆ। ਜੇਕਰ ਆਪਾਂ ਪਹਿਲੀ ਘਟਨਾ ਦੀ ਗੱਲ ਕਰੀਏ, ਪਹਿਲੀ ਘਟਨਾ ਜਿਹੜੀ ਹੈ ਅਠਾਰਵੀਂ ਸਦੀ ਦੀ, ਜੋ ਫਰਾਂਸ ਦੀ ਕ੍ਰਾਂਤੀ ਆਉਂਦੀ ਹੈ, ਉਸ ਦੇ ਪਿੱਛੇ ਇਲੂਮੀਨਾਟੀਆਂ ਦਾ ਹੱਥ ਮੰਨਿਆ ਜਾਂਦਾ। ਦੂਸਰੀ ਘਟਨਾ, ਅਮਰੀਕਾ ਦੇ ਪ੍ਰੈਜ਼ੀਡੈਂਟ ਸੀ ਜੌਨ ਐਫ ਕੈਨੇਡੀ, ਉਹਨਾਂ ਦੀ ਹੱਤਿਆ ਹੁੰਦੀ ਹੈ। ਅੱਜ ਤੱਕ ਉਹਨਾਂ ਦੇ ਕਾਤਲਾਂ ਦਾ ਪਤਾ ਨਹੀਂ ਲੱਗ ਸਕਿਆ। ਉਹਨਾਂ ਦਾ ਕਤਲ ਅੱਜ ਤੱਕ ਇੱਕ ਰਾਜ਼ ਬਣਿਆ ਹੋਇਆ। ਕਿਹਾ ਜਾਂਦਾ ਹੈ ਕਿ ਜਦੋਂ ਉਹਨਾਂ ਦਾ ਕਤਲ ਹੋਇਆ ਸੀ ਨਾ, ਇੱਕ ਔਰਤ ਨੂੰ ਦੇਖਿਆ ਗਿਆ ਜਿਸ ਦੇ ਹੱਥ ਦੇ ਵਿੱਚ ਕੈਮਰਾ ਸੀ। ਲੋਕ ਕਹਿੰਦੇ ਕਿ ਉਹ ਕੈਮਰਾ ਨਹੀਂ ਸੀ, ਉਹ ਇੱਕ ਪਿਸਟਲ ਸੀਗੀ। ਉਸ ਤੋਂ ਬਾਅਦ ਉਹਨਾਂ ਦਾ ਕਤਲ ਹੁੰਦਾ ਹੈ। ਕਤਲ ਤੋਂ ਬਾਅਦ ਉਹ ਔਰਤ ਗਾਇਬ ਹੋ ਜਾਂਦੀ ਹੈ ਤੇ ਅੱਜ ਤੱਕ ਇਹ ਚੀਜ਼ ਪਤਾ ਨਹੀਂ ਲੱਗ ਸਕੀ ਕਿ ਜੌਨ ਐਫ ਕੈਨੇਡੀ ਦਾ ਕਤਲ ਜਿਹੜਾ ਆ ਕਿਸ ਵੱਲੋਂ ਕੀਤਾ ਗਿਆ। ਤੇ ਤੀਸਰੀ ਅਹਿਮ ਘਟਨਾ ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹਦੇ ਪਿੱਛੇ ਵੀ ਇਲੂਮੀਨਾਟੀਆਂ ਦਾ ਹੱਥ ਸੀ, ਉਹ ਸੀ ਹਾਲ ਹੀ ਦੇ ਵਿੱਚ ਆਇਆ ਕਰੋਨਾ ਵਾਇਰਸ। ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਇਸ ਬਾਰੇ ਅਸੀਂ ਵੀ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹ ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਬਹੁਤ ਸਾਰੀਆਂ ਧਾਰਨਾਵਾਂ ਚੱਲਦੀਆਂ ਰਹਿੰਦੀਆਂ ਆ। ਲੋਕ ਜਿਹੜਾ ਆ ਇਹ ਮੰਨਦੇ ਆ ਕਿ illuminati ਜਿਹੜਾ ਸੰਗਠਨ ਹੈ ਉਹ ਖੂਫੀਆ ਤੌਰ ਤੇ ਕੰਮ ਕਰਦਾ ਆ। ਅੱਜ ਵੀ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਪਰ ਇਹ ਚੀਜ਼ ਸਾਹਮਣੇ ਨਹੀਂ ਆਉਂਦੀ। ਦੋਸਤੋ, ਕਹਿੰਦੇ ਆ ਕਿ ਬਹੁਤ ਸਾਰੇ ਵੱਡੀਆਂ ਵੱਡੀਆਂ ਕੰਪਨੀਆਂ ਆ ਜਿਨ੍ਹਾਂ ਦੇ ਨਾਲ ਮਿਲ ਕੇ illuminati ਕੰਮ ਕਰਦਾ ਆ। ਹੁਣ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਤਾਂ ਗੱਲ ਹੈ ਕਿ ਜਿਹੜਾ illuminati ਸੰਗਠਨ ਹੈਗਾ ਆ ਸਤਾਰਾਂ ਸੌ ਛਿਹੱਤਰ ਦੇ ਵਿੱਚ ਹੋਂਦ ਚ ਆਉਂਦਾ ਆ, ਸਤਾਰਾਂ ਸੌ ਪਚਾਸੀ ਦੇ ਵਿੱਚ ਸਰਕਾਰ ਇਸ ਤੇ ਪਾਬੰਦੀ ਲਗਾ ਦਿੰਦੀ ਹੈ। ਉਸ ਤੋਂ ਬਾਅਦ ਇਹ ਖੂਫੀਆ ਤੌਰ ਤੇ ਕੰਮ ਕਰਦਾ ਆ। ਦੋਸਤੋ, ਇੱਕ ਕੰਪਨੀ ਆ ਬਲੈਕ ਰੌਕ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਇਸ ਕੰਪਨੀ ਬਾਰੇ ਕੌਣ-ਕੌਣ ਜਾਣਦਾ ਆ। ਦੋਸਤੋ, ਇਹ ਕੰਪਨੀ ਦੀ ਜਿਹੜੀ ਨੈਟ ਵਰਥ ਆ ਨਾ, ਟ੍ਰਿਲੀਅਨ, ਮਿਲੀਅਨ, ਬਿਲੀਅਨ ਤੇ ਟ੍ਰਿਲੀਅਨ, ਸਾਨੂੰ ਜਿਹੜੀਆਂ ਨੇ ਜ਼ੀਰੋਆਂ ਗਿਣਨ ਦੇ ਵਿੱਚ ਹੀ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਏਗਾ। ਕਹਿੰਦੇ ਆ ਕਿ ਦੁਨੀਆ ਦੇ ਉੱਤੇ ਜਿੰਨੀ ਮਰਜ਼ੀ ਮੰਦੀ ਆ ਜਾਵੇ, ਇਹ ਕੰਪਨੀ ਦੇ ਉੱਤੇ ਕਦੇ ਮੰਦੀ ਨਹੀਂ ਆਏਗੀ। ਇਹ ਕੰਪਨੀ ਕਦੇ ਡੁੱਬੇਗੀ ਨਹੀਂ, ਇਹ ਕੰਪਨੀ ਕਦੇ ਘਾਟੇ ਦੇ ਵਿੱਚ ਨਹੀਂ ਜਾਏਗੀ। ਦੋਸਤੋ, ਸਾਡੇ ਘਰ ਦੇ ਵਿੱਚ ਆਉਂਦੀ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਜਿਹੜੀ ਚੀਜ਼ ਹੈ, ਉਸ ਕੰਪਨੀ ਦੇ ਵਿੱਚ ਕਹਿੰਦੇ ਆ ਕਿ ਇਹਨਾਂ ਦਾ ਸ਼ੇਅਰ ਆ, ਪਰ ਇਹ ਕੰਪਨੀ ਬਾਰੇ ਬਹੁਤ ਘੱਟ ਲੋਕ ਜਾਣਦੇ ਆ। ਕਿਹਾ ਜਾਂਦਾ ਹੈ ਕਿ ਇਹ ਕੰਪਨੀ ਆਪ ਹੀ ਨਹੀਂ ਲੋਕਾਂ ਦੇ ਸਾਹਮਣੇ ਆਉਂਦੀ। ਕਈ ਲੋਕਾਂ ਦੀ ਇਹ ਵੀ ਧਾਰਨਾ ਹੈ ਕਿ ਇਹ ਕੰਪਨੀ ਵੀ ਜਿਹੜੀ ਹੈ ਇਲੂਮੀਨਾਟੀਆਂ ਦੇ ਨਾਲ ਮਿਲੀ ਹੋਈ ਹੈ। ਹੁਣ ਇਸ ਗੱਲ ਦੇ ਵਿੱਚ ਵੀ ਕੀ ਸੱਚਾਈ ਆ ਆਪਾਂ ਨਹੀਂ ਕਹਿ ਸਕਦੇ, ਇਹ ਲੋਕਾਂ ਦੀ ਧਾਰਨਾ ਆ। ਤੁਸੀਂ ਕਦੇ ਇਸ ਕੰਪਨੀ ਬਾਰੇ ਸਰਚ ਕਰਕੇ ਦੇਖਿਓ, ਬਹੁਤ ਸਾਰੇ ਦੇਸ਼ਾਂ ਦੀ ਜੀਡੀਪੀ ਤੋਂ ਵੱਧ ਜਿਹੜੀ ਹੈ ਇਹਦੀ ਨੈਟਵਰਥ ਹੈਗੀ ਹੈ।
ਜਾਣੀ ਇਹਨਾਂ ਦੀ ਜਿਹੜੀ ਕਮਾਈ ਹੈ, ਉਹਦਾ ਹਿਸਾਬ ਹੀ ਨਹੀਂ ਲਗਾਇਆ ਜਾ ਸਕਦਾ। ਇਹ ਕੰਪਨੀ ਜਿਹੜੀ ਹੈ ਲੌਰੀ ਦੀ ਹੈ। ਸੋ ਦੋਸਤੋ, ਇਸੇ ਹੀ ਤਰ੍ਹਾਂ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਜਿਨ੍ਹਾਂ ਦਾ ਨਾਮ ਜਿਹੜਾ ਹੈ illuminati ਦੇ ਨਾਲ ਜੋੜਿਆ ਜਾਂਦਾ ਆ। ਉਹਦੇ ਵਿੱਚ ਆ ਜਾਂਦੇ ਆ ਜੈ ਜੈਡ, ਉਸ ਤੋਂ ਇਲਾਵਾ ਜਿਹੜਾ ਮਾਈਕਲ ਜੈਕਸਨ, ਬਿਲ ਗੇਟਸ ਤੱਕ ਜਿਹੜੇ ਬਿਜ਼ਨਸਮੈਨ ਆ, ਉਹਨਾਂ ਦੇ ਨਾਮ ਵੀ ਜਿਹੜੇ ਹੈ ਇਲੂਮੀਨਾਟੀਆਂ ਦੇ ਨਾਲ ਜੋੜੇ ਜਾਂਦੇ ਆ। ਕਿਹਾ ਜਾਂਦਾ ਹੈ ਕਿ ਰਿਹਾਨਾ ਵੀ ਜਿਹੜੀ ਹੈ ਉਹ ਇਲੂਮੀਨਾਟੀਆਂ ਦੇ ਨਾਲ ਜੁੜੀ ਹੋਈ ਹੈ ਤੇ ਹੋਰ ਵੀ ਕਈ ਜਿਹੜੇ ਆ ਸੈਲੀਬ੍ਰਿਟੀਜ਼ ਜਿਹੜੇ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦੇ ਆ। ਹੁਣ ਇੱਥੇ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਆ ਕਿ ਸੈਲੀਬ੍ਰਿਟੀਜ਼ ਨੂੰ ਕੀ ਲੋੜ ਹੈ ਇਹਨਾਂ ਦੇ ਨਾਲ ਜੁੜਨ ਦੀ। ਦੋਸਤੋ, ਉਹ ਕਹਿੰਦੇ ਆ ਕਿ illuminati ਇੱਕ ਅਜਿਹਾ ਸੰਗਠਨ ਆ ਜੋ ਬਹੁਤ ਜਲਦੀ ਤੁਹਾਨੂੰ ਦੌਲਤ ਤੇ ਸ਼ੋਹਰਤ ਦੇ ਸਕਦਾ ਆ। ਇਹ ਤੁਹਾਡੀ ਕੁਝ ਹੀ ਪਲਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਰਾਜ ਕਰਵਾ ਸਕਦਾ ਆ ਤੇ ਇਸ ਲਈ ਕਿਹਾ ਜਾਂਦਾ ਕਿ ਬਹੁਤ ਸਾਰੇ ਸੈਲੀਬ੍ਰਿਟੀਜ਼ ਇਸ ਸੰਗਠਨ ਦੇ ਨਾਲ ਜੁੜਦੇ ਆ ਤੇ ਜਿਹੜੇ ਲੋਕ ਜਿਹੜੇ ਆ ਇਸ ਸੰਗਠਨ ਨੂੰ ਛੱਡਣ ਦੀ ਕੋਸ਼ਿਸ਼ ਕਰਦੇ ਆ ਜਾਂ ਇਸ ਬਾਰੇ ਕੁਝ ਦੱਸਣ ਦੀ ਕੋਸ਼ਿਸ਼ ਕਰਦੇ ਆ, ਤੇ ਕਿਹਾ ਜਾਂਦਾ ਹੈ ਕਿ illuminati ਵਾਲੇ ਉਸ ਨੂੰ ਮਰਵਾ ਦਿੰਦੇ ਆ। ਕਈ ਲੋਕ ਤਾਂ ਇਹ ਵੀ ਕਹਿੰਦੇ ਆ ਕਿ illuminati ਵਾਲੇ ਆ ਜਿਹੜੇ ਸ਼ੈਤਾਨ ਨੂੰ ਪੂਜਦੇ ਆ। ਇਹ ਜਿਹੜੇ ਆ ਇਨਸਾਨ ਦੀ ਆਤਮਾ ਨੂੰ ਜਿਹੜਾ ਲੈ ਲੈਂਦੇ ਆ ਤੇ ਉਸ ਨੂੰ ਦੌਲਤ ਤੇ ਸ਼ੋਹਰਤ ਦਿੰਦੇ ਆ। ਕਈ ਲੋਕ ਇਹ ਕਹਿੰਦੇ ਆ ਕਿ ਇਹ ਕੋਈ ਸ਼ੈਤਾਨ ਨੂੰ ਆਤਮਾ ਨਹੀਂ ਦਿੱਤੀ ਜਾਂਦੀ, ਨਾ ਇਹ ਸ਼ੈਤਾਨ ਨੂੰ ਪੂਜਦੇ ਆ, ਇਹ ਤਾਂ ਆਜ਼ਾਦੀ ਨਾਲ ਜ਼ਿੰਦਗੀ ਜਿਉਣ ਦੀ ਗੱਲ ਕਰਦੇ ਆ। ਤੇ ਦੋਸਤੋ, ਸਮੇਂ-ਸਮੇਂ ਤੇ illuminati ਨੂੰ ਲੈ ਕੇ ਧਾਰਨਾਵਾਂ ਵੀ ਬਦਲਦੀਆਂ ਰਹਿੰਦੀਆਂ ਆ। ਜੇਕਰ ਤੁਸੀਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਜੇਕਰ ਕਿਸੇ ਨੇ illuminati ਬਾਰੇ ਸਰਚ ਕੀਤੀ ਹੋਏਗੀ, ਉਦੋਂ ਕੋਈ ਹੋਰ ਜਾਣਕਾਰੀ ਆਉਂਦੀ ਹੈ। ਤੁਸੀਂ ਅੱਜ ਸਰਚ ਕਰੋਗੇ ਤਾਂ ਕੋਈ ਹੋਰ ਜਾਣਕਾਰੀ ਤੁਹਾਡੇ ਸਾਹਮਣੇ ਆਏਗੀ। ਅੱਜ ਤੋਂ ਦੋ ਤਿੰਨ ਸਾਲ ਬਾਅਦ ਤੁਸੀਂ ਸਰਚ ਕਰੋਗੇ ਤਾਂ ਕੋਈ ਹੋਰ ਜਾਣਕਾਰੀ ਆਏਗੀ। ਦੋਸਤੋ, illuminati ਇੱਕ ਖੂਫੀਆ ਸੰਗਠਨ ਆ। ਕੌਣ ਕਿਵੇਂ ਕੀ ਕਰ ਰਿਹਾ ਆ, ਇਹ ਉਹਦੇ ਉੱਤੇ ਪੂਰੀ ਨਜ਼ਰ ਰੱਖ ਰਿਹਾ ਆ। ਦੋਸਤੋ, illuminati ਬਾਰੇ ਤੁਸੀਂ ਹੋਰ ਕੀ ਜਾਣਦੇ ਹੋ? ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਹੀ illuminati ਨਾਂ ਦਾ ਸੰਗਠਨ ਦੁਨੀਆ ਦੇ ਉੱਤੇ ਰਾਜ ਕਰ ਰਿਹਾ ਹੈ? ਕਿ ਵਾਕਈ ਹੀ ਇਹ ਪੂਰੀ ਦੁਨੀਆ ਨੂੰ ਆਪਣੇ ਹਿਸਾਬ ਦੇ ਨਾਲ ਚਲਾ ਰਿਹਾ ਆ? ਜਦੋਂ ਚਾਹੇ ਇਹ ਦੁਨੀਆ ਨੂੰ ਖਤਮ ਕਰ ਸਕਦਾ ਆ, ਜਦੋਂ ਚਾਹੇ ਇਹ ਕਿਸੇ ਨੂੰ ਦੌਲਤ ਸ਼ੋਹਰਤ ਦਵਾ ਸਕਦਾ ਆ। ਤੁਸੀਂ ਕੀ ਇਸ ਬਾਰੇ ਰਾਏ ਰੱਖਦੇ ਹੋ? ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸਣਾ ਤੇ ਅਜਿਹੀਆਂ ਹੋਰ ਬਹੁਤ ਸਾਰੇ ਸੰਗਠਨਾਂ ਤੇ ਬਹੁਤ ਸਾਰੀਆਂ ਕਹਾਣੀਆਂ ਦੇ ਲਈ ਤੁਸੀਂ ਸਾਡੇ ਚੈਨਲ ਆਰਡੀ ਪ੍ਰੋਡਕਸ਼ਨ ਨੂੰ ਸਬਸਕ੍ਰਾਈਬ ਕਰ ਸਕਦੇ ਹੋ।